ਮੇਰੇ ਡੈਡੀ ਨੇ ਮੇਰਾ ਬੜੇ ਅਮੀਰ ਘਰ ਵਿਆਹ ਕੀਤਾ ਸੀ, ਪਰ ਉੱਥੋਂ ਦੇ ਲੋਕ ਮੇਰੇ ਕਾਬਿਲ ਨਹੀਂ ਸੀ। ਉਹਨਾਂ ਨੇ ਹਮੇਸ਼ਾ ਮੈਨੂੰ ਨੌਕਰਾਣੀ ਬਣਾ ਕੇ ਰੱਖਿਆ ਸੀ। ਮੇਰਾ ਘਰ ਵਾਲਾ ਮੈਨੂੰ ਸ਼ਰਾਬ ਪੀ ਕੇ ਕੁੱਟਦਾ ਰਹਿੰਦਾ ਸੀ। ਮੇਰੀ ਸੱਸ ਵੀ ਬੜੀ ਖਰਾਬ ਸੀ, ਜਿਸ ਕਰਕੇ ਤੰਗ ਹੋ ਕੇ ਮੈਂ ਉਸ ਘਰ ਨੂੰ ਛੱਡ ਕੇ ਆ ਗਈ ਸੀ। ਮੇਰੇ ਕੋਈ ਬੱਚਾ ਨਹੀਂ ਸੀ, ਜਿਸ ਕਰਕੇ ਮੇਰਾ ਘਰ ਵਾਲਾ ਮੈਨੂੰ ਬੜਾ ਤੰਗ ਕਰਦਾ ਸੀ ਕਿ ਤੇਰੇ ਬੱਚਾ ਕਿਉਂ ਨਹੀਂ ਹੋ ਰਿਹਾ। ਮੈਂ ਆਪਣੇ ਘਰ ਵਾਲੇ ਨੂੰ ਕਈ ਵਾਰ ਕਿਹਾ ਸੀ ਕਿ ਹੋ ਸਕਦਾ ਤੁਹਾਡੇ ਵਿੱਚ ਕੋਈ ਕਮੀ ਹੋਵੇ, ਆਪਾਂ ਟੈਸਟ ਕਰਵਾ ਲੈਂਦੇ ਹਾਂ, ਪਰ ਉਹਨੂੰ ਇਹੀ ਲੱਗਦਾ ਸੀ ਕਿ ਕਮੀ ਸਿਰਫ ਔਰਤ ਵਿੱਚ ਹੀ ਹੋ ਸਕਦੀ ਹੈ। ਇਸ ਕਰਕੇ ਮੈਂ ਬੜਾ ਅੱਕ ਗਈ ਸੀ। ਮੇਰਾ ਆਪਣੇ ਡੈਡੀ ਨਾਲ ਬੜਾ ਪਿਆਰ ਸੀ। ਡੈਡੀ ਕਹਿਣ ਲੱਗਿਆ ਕਿ ਜੇ ਤੈਨੂੰ ਜ਼ਿਆਦਾ ਤੰਗ ਕਰਦੇ ਨੇ ਤੂੰ ਛੱਡ ਕੇ ਆ ਜਾ, ਕੋਈ ਨਾ, ਫਿਰ ਕੀ ਹੋ ਗਿਆ, ਜਿੱਥੇ ਅਸੀਂ ਰੋਟੀ ਖਾਂਦੇ ਹਾਂ ਉੱਥੇ ਤੂੰ ਖਾਈ ਜਾਏਂਗੀ। ਅਸੀਂ ਘਰੋਂ ਜ਼ਿਆਦਾ ਅਮੀਰ ਨਹੀਂ ਸੀ, ਗਰੀਬ ਹੀ ਸੀ, ਪਰ ਮੇਰਾ ਵਿਆਹ ਥੋੜ੍ਹੇ ਅਮੀਰ ਘਰ ਹੋਇਆ ਸੀ, ਜਿਹਦਾ ਮੇਰੇ ਸਹੁਰੇ ਵਾਲਿਆਂ ਨੂੰ ਬੜਾ ਮਾਣ ਸੀ। ਮੈਂ ਉੱਥੇ ਰਹਿ ਕੇ ਇੰਨਾ ਅੱਕ ਗਈ ਸੀ ਕਿ ਮੈਂ ਆਪਣੇ ਘਰ ਵਾਪਸ ਆ ਗਈ ਸੀ। ਮੇਰੇ ਕੋਈ ਹੋਰ ਭੈਣ ਭਰਾ ਨਹੀਂ ਸੀ, ਮੈਂ ਇਕੱਲੀ ਹੀ ਭੈਣ ਸੀ। ਮੇਰੇ ਡੈਡੀ ਵੀ ਕੰਮ 'ਤੇ ਲੱਗੇ ਹੋਏ ਸੀ। ਡੈਡੀ ਅਜੇ ਸਿਹਤ ਪੱਖੋਂ ਵਧੀਆ ਪਏ ਸੀ, ਉਹਨਾਂ ਦੀ ਉਮਰ ਵੀ ਕੋਈ ਜ਼ਿਆਦਾ ਨਹੀਂ ਸੀ। ਮੰਮੀ ਥੋੜ੍ਹੀ ਜਿਹੀ ਬਿਮਾਰ ਰਹਿੰਦੀ ਸੀ, ਮੰਮੀ ਕੋਲੋਂ ਜ਼ਿਆਦਾ ਕੰਮ ਨਹੀਂ ਹੁੰਦਾ ਸੀ। ਹੁਣ ਮੈਂ ਆਪਣੇ ਪੇਕੇ ਘਰ ਰਹਿੰਦੀ ਸੀ। ਮੇਰਾ ਘਰ ਵਾਲਾ ਮੈਨੂੰ ਇੱਕ ਵਾਰ ਲੈਣ ਲਈ ਆਇਆ ਸੀ, ਉਹ ਵੀ ਪੂਰੇ ਰੋਹਬ ਨਾਲ ਆਇਆ ਸੀ। ਕਹਿੰਦਾ ਸੀ ਕਿ ਹੁਣ ਸਾਰੀ ਜ਼ਿੰਦਗੀ ਇੱਥੇ ਬੈਠੀ ਰਹੇਂਗੀ, ਇੱਥੇ ਕਿਹੜਾ ਤੇਰਾ ਪਿਓ ਤੇਰਾ ਖਰਚਾ ਚੁੱਕ ਲੂਗਾ, ਮੇਰੇ ਨਾਲ ਚੱਲ। ਜਦੋਂ ਉਹਨੇ ਇੱਦਾਂ ਦੀਆਂ ਗੱਲਾਂ ਕੀਤੀਆਂ ਤਾਂ ਮੈਨੂੰ ਬੜਾ ਗੁੱਸਾ ਆਇਆ। ਮੈਂ ਉਹਦੇ ਨਾਲ ਨਾ ਗਈ, ਕਿਉਂਕਿ ਜੇ ਉਹ ਮੈਨੂੰ ਪਿਆਰ ਨਾਲ ਲੈ ਕੇ ਜਾਂਦਾ ਸ਼ਾਇਦ ਮੈਂ ਚਲੀ ਜਾਣਾ ਸੀ, ਪਰ ਉਹਦੀਆਂ ਅਜਿਹੀਆਂ ਗੱਲਾਂ ਕਰਕੇ ਮੈਂ ਉਹਦੇ ਨਾਲ ਜਾਣ ਨੂੰ ਤਿਆਰ ਨਾ ਹੋਈ। ਮੈਂ ਉਹਨੂੰ ਇਕੱਲੇ ਨੂੰ ਭੇਜ ਦਿੱਤਾ। ਉਹ ਜਾਣ ਲੱਗਾ ਮੈਨੂੰ ਕਹਿੰਦਾ ਕਿ ਹੁਣ ਇੱਥੇ ਹੀ ਰਹੀਂ, ਹੁਣ ਕਦੇ ਵੀ ਮੇਰੇ ਘਰ ਪੈਰ ਨਾ ਪਾਈਂ। ਮੇਰੇ ਡੈਡੀ ਨੇ ਵੀ ਕਹਿ ਦਿੱਤਾ ਕਿ ਅਸੀਂ ਇੰਨੇ ਕੁ ਜੋਗੇ ਤਾਂ ਹੈਗੇ ਹਾਂ ਕਿ ਆਪਣੀ ਧੀ ਨੂੰ ਰੋਟੀ ਖਵਾ ਸਕੀਏ, ਤੂੰ ਜ਼ਿਆਦਾ ਸਾਡੀ ਧੀ 'ਤੇ ਰੋਹਬ ਨਾ ਮਾਰਿਆ ਕਰ, ਜੇ ਤੂੰ ਇਸ ਤਰ੍ਹਾਂ ਉਸ ਘਰ ਵਿੱਚ ਇਹਨੂੰ ਰੱਖਣਾ ਤਾਂ ਅਸੀਂ ਆਪਣੀ ਧੀ ਨੂੰ ਨਹੀਂ ਤੋਰਨਾ। ਮੇਰਾ ਘਰ ਵਾਲਾ ਵਾਪਸ ਚਲਾ ਗਿਆ। ਉਸ ਤੋਂ ਬਾਅਦ ਉਹ ਕਦੇ ਵੀ ਮੈਨੂੰ ਲੈਣ ਲਈ ਨਾ ਆਇਆ। ਉਹਨੇ ਤਲਾਕ ਦੇ ਪੇਪਰ ਭੇਜ ਦਿੱਤੇ ਅਤੇ ਸਾਡਾ ਤਲਾਕ ਦਾ ਕੇਸ ਚੱਲ ਪਿਆ ਸੀ। ਮੈਂ ਸਾਰਾ ਦਿਨ ਟੈਨਸ਼ਨ ਵਿੱਚ ਰਹਿੰਦੀ ਸੀ। ਮੈਨੂੰ ਇਸ ਗੱਲ ਦਾ ਬੜਾ ਅਫਸੋਸ ਰਹਿੰਦਾ ਸੀ ਕਿ ਮੇਰੇ ਮਾਂ ਪਿਓ ਨੇ ਮਸਾਂ ਮੇਰਾ ਵਿਆਹ ਕੀਤਾ ਸੀ। ਸਹੁਰਾ ਘਰ ਤਾਂ ਮੈਨੂੰ ਅਮੀਰ ਮਿਲ ਗਿਆ ਸੀ, ਪਰ ਬੰਦੇ ਚੰਗੇ ਨਹੀਂ ਮਿਲੇ ਸੀ, ਜਿਸ ਕਰਕੇ ਸਾਡਾ ਰਿਸ਼ਤਾ ਅੱਧ ਵਿਚਾਲੇ ਹੀ ਰਹਿ ਗਿਆ ਸੀ। ਮੈਂ ਤਾਂ ਫਿਰ ਵੀ ਕਿੰਨੇ ਵਾਰ ਉਹਨਾਂ ਨਾਲ ਸਾਰਾ ਕੁਝ ਇਗਨੋਰ ਕਰਕੇ ਦੁਬਾਰਾ ਰਹਿਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਹਨਾਂ ਨੇ ਮੈਨੂੰ ਰੱਖਣ ਦੀ ਕੋਸ਼ਿਸ਼ ਕੀਤੀ ਨਹੀਂ। ਉਹਨਾਂ ਨੇ ਹਮੇਸ਼ਾ ਮੈਨੂੰ ਮਾੜਾ ਹੀ ਕਿਹਾ। ਇਸ ਕਰਕੇ ਮੈਂ ਉਸ ਘਰ ਵਿੱਚੋਂ ਆ ਗਈ ਸੀ। ਹੁਣ ਆਪਣੇ ਘਰ ਰਹਿੰਦੇ ਰਹਿੰਦੇ ਮੈਂ ਬੜਾ ਥੱਕ ਗਈ ਸੀ। ਮੈਂ ਆਪਣੀ ਮਾਂ ਨੂੰ ਇੱਕ ਦਿਨ ਕਿਹਾ ਕਿ ਮੰਮੀ, ਮੈਨੂੰ ਲੱਗਦਾ ਕਿ ਮੈਨੂੰ ਕੋਈ ਕੰਮ ਸਿੱਖ ਲੈਣਾ ਚਾਹੀਦਾ, ਮੈਨੂੰ ਆਪਣੇ ਪੈਰਾਂ 'ਤੇ ਖੜ੍ਹੀ ਹੋਣਾ ਚਾਹੀਦਾ। ਮੰਮੀ ਕਹਿਣ ਲੱਗੀ, ਕੋਈ ਗੱਲ ਨਹੀਂ ਪੁੱਤ, ਜੇ ਲੋਕ ਹੀ ਕੀ ਕਹਿਣਗੇ।
ਕਿ ਕੱਲ੍ਹ ਘਰ ਆ ਕੇ ਬੈਠ ਗਈ, ਅੱਜ ਸ਼ਹਿਰ 'ਚ ਤੁਰੀ ਫਿਰਦੀ ਆ, ਤੈਨੂੰ ਪਤਾ ਪੁੱਤ ਲੋਕਾਂ ਦਾ। ਮੈਂ ਮੰਮੀ ਨੂੰ ਕਿਹਾ ਕਿ ਫਿਰ ਲੋਕਾਂ ਤੋਂ ਡਰਦੀ ਮੈਂ ਘਰ ਬੈਠ ਜਾਵਾਂ। ਮੰਮੀ ਕਹਿਣ ਲੱਗੀ ਕਿ ਇੱਧਰ ਤਲਾਕ ਹੋ ਜਾਵੇ ਫਿਰ ਕੁਝ ਸੋਚਾਂਗੇ, ਤੂੰ ਅਜੇ ਘਰ ਮੇਰੇ ਕੋਲ ਰਹਿ। ਮੈਂ ਘਰ ਰਹਿ ਕੇ ਬੋਰ ਹੋ ਜਾਂਦੀ ਸੀ, ਮੇਰਾ ਘਰ ਮਨ ਨਹੀਂ ਲੱਗਦਾ ਸੀ, ਪਰ ਮੰਮੀ ਇਸ ਗੱਲ ਨੂੰ ਨਹੀਂ ਸਮਝਦੀ ਸੀ। ਮੰਮੀ ਨੂੰ ਬਸ ਇਹੀ ਲੱਗਦਾ ਸੀ ਕਿ ਲੋਕ ਕੀ ਕਹਿਣਗੇ। ਮੇਰੀ ਸੋਚਣੀ ਇਹ ਸੀ ਕਿ ਮੈਂ ਆਪਣੇ ਪਿਓ ਨਾਲ ਹੱਥ ਵਟਾਉਣਾ ਚਾਹੁੰਦੀ ਸੀ, ਪਰ ਮੰਮੀ ਮੈਨੂੰ ਕਿਤੇ ਨਹੀਂ ਜਾਣ ਦਿੰਦੀ ਸੀ। ਮੰਮੀ ਦਾ ਸੁਭਾਅ ਇੱਦਾਂ ਦਾ ਸੀ, ਉਹ ਲੋਕਾਂ ਦੀ ਬੜੀ ਪਰਵਾਹ ਕਰਦੀ ਸੀ। ਪਰ ਡੈਡੀ ਮੇਰਾ ਬੜਾ ਸਾਥ ਦਿੰਦੇ ਸੀ। ਉਹ ਹਮੇਸ਼ਾ ਕਹਿੰਦੇ ਸੀ ਕਿ ਜਿੱਦਾਂ ਤੇਰਾ ਦਿਲ ਕਰਦਾ ਉੱਦਾਂ ਕਰ। ਹੁਣ ਮੈਂ ਮੰਮੀ ਕੋਲ ਘਰ ਰਹਿੰਦੀ ਸੀ। ਇੱਕ ਦਿਨ ਡੈਡੀ ਦਾ ਦੋਸਤ ਸਾਡੇ ਘਰ ਆਇਆ। ਉਹ ਡੈਡੀ ਨਾਲੋਂ ਕੁਝ ਘੱਟ ਉਮਰ ਦਾ ਸੀ। ਡੈਡੀ ਨੇ ਦੱਸਿਆ ਕਿ ਇਹ ਉੱਥੇ ਵੱਡੀ ਪੋਸਟ 'ਤੇ ਆ। ਡੈਡੀ ਤਾਂ ਉੱਥੇ ਵਰਕਰ ਵਜੋਂ ਕੰਮ ਕਰਦੇ ਸੀ, ਪਰ ਉਹ ਉੱਥੇ ਅਫਸਰ ਵਜੋਂ ਕੰਮ ਕਰਦਾ ਸੀ। ਉਹਦੀ ਡੈਡੀ ਨਾਲ ਬੜੀ ਬਣਦੀ ਸੀ। ਉਹ ਸਾਡੇ ਘਰ ਆਇਆ। ਡੈਡੀ ਨੇ ਉਹਨੂੰ ਸਾਰਾ ਕੁਝ ਦੱਸਿਆ ਕਿ ਇਸ ਤਰ੍ਹਾਂ ਮੇਰੀ ਧੀ ਦਾ ਤਲਾਕ ਹੋਣ ਵਾਲਾ ਆ। ਉਹ ਕਹਿਣ ਲੱਗਾ, ਬੜੀ ਮਾੜੀ ਗੱਲ ਆ, ਪਰ ਪ੍ਰਾਹੁਣਾ ਇੱਦਾਂ ਦਾ ਕੀ ਕਰਦਾ ਸੀ ਜੋ ਤਲਾਕ ਤੱਕ ਗੱਲ ਪਹੁੰਚ ਗਈ? ਫਿਰ ਉਹਦੇ ਪੁੱਛਣ 'ਤੇ ਮੈਂ ਉਹਨੂੰ ਸਾਰੀ ਗੱਲ ਦੱਸੀ ਕਿ ਅੰਕਲ ਆਹ ਗੱਲ ਹੋਈ ਆ। ਉਹ ਮੈਨੂੰ ਕਹਿਣ ਲੱਗਿਆ ਕਿ ਚੱਲ ਕੋਈ ਗੱਲ ਨਹੀਂ, ਜੋ ਕਿਸਮਤ ਵਿੱਚ ਲਿਖਿਆ ਹੁੰਦਾ। ਮੈਂ ਉਹਨੂੰ ਅੰਕਲ ਅੰਕਲ ਕਹੀ ਜਾਂਦੀ ਸੀ, ਪਰ ਉਹ ਇੰਨੀ ਵੱਡੀ ਉਮਰ ਦਾ ਹੈ ਨਹੀਂ ਸੀ। ਡੈਡੀ ਨਾਲੋਂ ਤਾਂ ਥੋੜ੍ਹਾ ਛੋਟਾ ਹੀ ਸੀ, ਪਰ ਡੈਡੀ ਦਾ ਦੋਸਤ ਸੀ, ਇਸ ਕਰਕੇ ਹੁਣ ਮੈਂ ਵਾਰ-ਵਾਰ ਅੰਕਲ ਹੀ ਕਹੀ ਜਾਂਦੀ ਸੀ। ਅਜੇ ਮੰਮੀ ਮੈਨੂੰ ਬਾਅਦ ਵਿੱਚ ਕਹਿੰਦੀ ਸੀ ਕਿ ਤੂੰ ਉਹਨੂੰ ਅੰਕਲ ਅੰਕਲ ਕਹੀ ਜਾਂਦੀ ਸੀ, ਵੀਰਾ ਵੀ ਕਹਿ ਸਕਦੀ ਸੀ, ਉਹ ਇੰਨਾ ਵੱਡਾ ਨਹੀਂ ਸੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਮੰਮੀ, ਮੇਰਾ ਕਿਹੜਾ ਦਿਮਾਗ ਸੈੱਟ ਆ, ਮੈਨੂੰ ਤਾਂ ਟੈਨਸ਼ਨ ਬੜੀ ਰਹਿੰਦੀ ਆ। ਉਹ ਮੈਨੂੰ ਕਹਿਣ ਲੱਗਿਆ ਕਿ ਕੱਲ੍ਹ ਨੂੰ ਮੈਂ ਫੇਰ ਆਊਂਗਾ, ਕਿਉਂਕਿ ਮੈਂ ਉਹਦੇ ਅੱਗੇ ਰਿਕੁਐਸਟ ਕੀਤੀ ਸੀ ਕਿ ਮੈਨੂੰ ਕੰਮ ਦੀ ਲੋੜ ਆ, ਮੈਂ ਘਰ ਵਿੱਚ ਰਹਿ ਕੇ ਬੋਰ ਹੋ ਜਾਂਦੀ ਹਾਂ। ਉਹ ਕਹਿਣ ਲੱਗਿਆ ਕੋਈ ਗੱਲ ਨਹੀਂ, ਤੇਰਾ ਵੀ ਹੱਲ ਕਰਦੇ ਹਾਂ, ਮੈਂ ਕੱਲ੍ਹ ਤੁਹਾਡੇ ਘਰ ਆਊਂਗਾ ਅਤੇ ਫਿਰ ਆਪਾਂ ਬੈਠ ਕੇ ਗੱਲ ਕਰਦੇ ਹਾਂ, ਅੱਜ ਮੈਨੂੰ ਥੋੜ੍ਹੀ ਜਲਦੀ ਆ। ਅਗਲੇ ਦਿਨ ਉਹ ਸਾਡੇ ਘਰ ਆਇਆ ਅਤੇ ਮੈਨੂੰ ਕਹਿਣ ਲੱਗਿਆ ਕਿ ਮੈਂ ਤੈਨੂੰ ਉੱਥੇ ਕੰਮ 'ਤੇ ਜਾ ਕੇ ਕੰਮ ਸਮਝਾਊਂਗਾ ਅਤੇ ਜੇ ਤੂੰ ਕੰਮ ਸਿੱਖ ਲਵੇਂਗੀ ਤਾਂ ਤੈਨੂੰ ਉੱਥੇ ਕੰਮ 'ਤੇ ਰੱਖ ਲਵਾਂਗੇ, ਕਿਉਂਕਿ ਉੱਥੇ ਉਹਦੀ ਬੜੀ ਚੱਲਦੀ ਸੀ। ਮੈਂ ਕਿਹਾ ਚੱਲ ਫਿਰ ਤਾਂ ਮੈਂ ਅਤੇ ਡੈਡੀ ਗੱਡੀ 'ਤੇ ਚਲੀ ਜਾਇਆ ਕਰਾਂਗੇ। ਉਹ ਕਹਿਣ ਲੱਗੇ ਕਿ ਉੱਥੇ ਕੰਮ ਨਹੀਂ, ਕਿਸੇ ਬੁਟੀਕ ਵਿੱਚ ਲੱਗਣਾ ਆ। ਮੈਂ ਕਿਹਾ ਠੀਕ ਆ, ਬੁਟੀਕ ਕਿਹਦਾ ਆ? ਉਹ ਕਹਿਣ ਲੱਗੇ ਬੁਟੀਕ ਵੀ ਮੇਰਾ ਹੀ ਆ। ਡੈਡੀ ਕਹਿਣ ਲੱਗੇ ਕਿ ਤੂੰ ਮੈਨੂੰ ਤਾਂ ਕਦੇ ਬੁਟੀਕ ਬਾਰੇ ਦੱਸਿਆ ਨਹੀਂ। ਉਹ ਕਹਿਣ ਲੱਗਿਆ ਕਿ ਚੱਲ ਕੀ ਦੱਸਣਾ ਸੀ, ਕਿਹੜਾ ਕੋਈ ਜ਼ਿਆਦਾ ਵੱਡਾ ਬਿਜ਼ਨਸ ਆ, ਬੁਟੀਕ ਤਾਂ ਅੱਜ ਕੱਲ੍ਹ ਹਰ ਕੋਈ ਖੋਲ੍ਹੀ ਬੈਠਾ ਆ, ਬਸ ਨਵਾਂ ਨਵਾਂ ਬੁਟੀਕ ਕੀਤਾ, ਇਸ ਕਰਕੇ ਕਿਸੇ ਕੋਲ ਜ਼ਿਆਦਾ ਗੱਲ ਨਹੀਂ ਕੀਤੀ, ਅਜੇ ਜ਼ਿਆਦਾ ਕੰਮ ਵੀ ਨਹੀਂ ਚੱਲਿਆ। ਉੱਥੇ ਮੈਂ ਕੁੜੀਆਂ ਰੱਖੀਆਂ ਨੇ, ਚੱਲ ਉੱਥੇ ਹੀ ਇਹ ਕੁੜੀ ਕੰਮ 'ਤੇ ਲੱਗ ਜੂਗੀ, ਤੈਨੂੰ ਸਿਲਾਈ ਕਢਾਈ ਤਾਂ ਆਉਂਦੀ ਹੋਊਗੀ? ਮੈਂ ਕਿਹਾ ਹਾਂ, ਸਿਲਾਈ ਤਾਂ ਮੈਨੂੰ ਆਉਂਦੀ ਆ, ਪਰ ਇੰਨੀ ਜ਼ਿਆਦਾ ਵਧੀਆ ਵੀ ਨਹੀਂ ਆਉਂਦੀ। ਉਹ ਕਹਿਣ ਲੱਗਿਆ ਕਿ ਚੱਲ ਕੋਈ ਨਾ, ਹੌਲੀ ਹੌਲੀ ਸਾਰਾ ਕੁਝ ਸਿੱਖ ਲਏਂਗੀ, ਕਿਉਂਕਿ ਅਸੀਂ ਵੱਡਾ ਟੇਲਰ ਮਾਸਟਰ ਰੱਖਿਆ, ਉਹ ਸਾਰੀਆਂ ਕੁੜੀਆਂ ਨੂੰ ਟ੍ਰੇਨਿੰਗ ਦਊਗਾ, ਜਿਸ ਕਰਕੇ ਸਾਰੀਆਂ ਕੁੜੀਆਂ ਵਧੀਆ ਕੰਮ ਕਰਨਗੀਆਂ। ਮੈਂ ਖੁਸ਼ ਹੋ ਗਈ ਕਿ ਚੱਲ ਮੇਰਾ ਵੀ ਕੰਮ ਚੱਲ ਪਊਗਾ। ਅੰਕਲ ਕਹਿਣ ਲੱਗਿਆ ਕਿ ਜਿਵੇਂ ਜਿਵੇਂ ਤੁਸੀਂ ਕੰਮ ਸਿੱਖੀ ਜਾਓਗੇ, ਮੈਂ ਤੁਹਾਨੂੰ ਤਨਖਾਹ ਵੀ ਦੇਈ ਜਾਊਂਗਾ। ਮੈਂ ਕਿਹਾ ਠੀਕ ਆ। ਮੇਰਾ ਡੈਡੀ ਕਹਿਣ ਲੱਗਿਆ ਕਿ ਚੱਲ ਵਧੀਆ, ਮੇਰੀ ਧੀ ਦਾ ਵੀ ਟਾਈਮ ਪਾਸ ਹੋ ਜਾਇਆ ਕਰੂਗਾ। ਮੇਰਾ ਡੈਡੀ ਮੇਰਾ ਬੜਾ ਮੋਹ ਕਰਦਾ ਸੀ, ਉਹਨੂੰ ਹਮੇਸ਼ਾ ਮੇਰੀ ਟੈਨਸ਼ਨ ਲੱਗੀ ਰਹਿੰਦੀ ਸੀ। ਹੁਣ ਮੈਂ ਆਪਣਾ ਕੰਮ 'ਤੇ ਜਾਣ ਲੱਗ ਗਈ ਸੀ।
ਉੱਥੇ ਮੇਰਾ ਬਹੁਤ ਸੋਹਣਾ ਟਾਈਮ ਪਾਸ ਹੁੰਦਾ ਸੀ। ਉੱਥੇ ਸਾਨੂੰ ਵਧੀਆ ਕੰਮ ਸਿਖਾਉਂਦੇ ਸੀ। ਕਦੇ-ਕਦੇ ਮਨ ਵਿੱਚ ਆਪਣੇ ਵਿਆਹ ਨੂੰ ਲੈ ਕੇ ਖਿਆਲ ਆ ਜਾਂਦੇ ਸੀ ਕਿ ਮੈਂ ਕਿਉਂ ਇੰਨੀ ਜਲਦੀ ਵਿਆਹ ਕਰਵਾਉਣਾ ਸੀ, ਪਰ ਫਿਰ ਸੋਚਦੀ ਸੀ ਕਿ ਚੱਲ ਕੋਈ ਗੱਲ ਨਹੀਂ, ਜੋ ਮੇਰੇ ਕਰਮਾਂ ਵਿੱਚ ਲਿਖਿਆ ਸੀ ਉਹ ਮੇਰੇ ਨਾਲ ਹੋ ਕੇ ਹੀ ਰਹਿਣਾ ਸੀ। ਇਸ ਤਰ੍ਹਾਂ ਦੀਆਂ ਬਸ ਗੱਲਾਂ ਕਰ ਕਰਕੇ ਟਾਈਮ ਪਾਸ ਹੋਈ ਜਾਂਦਾ ਸੀ। ਇੱਕ ਦਿਨ ਅੰਕਲ ਸਾਡੇ ਜਿਹਦਾ ਬੁਟੀਕ ਸੀ ਉਹ ਉੱਥੇ ਆ ਗਏ। ਉਹ ਮੈਨੂੰ ਕਹਿਣ ਲੱਗੇ, ਕਿੱਦਾਂ ਚੱਲਦਾ? ਮੈਂ ਕਿਹਾ, ਅੰਕਲ ਬਹੁਤ ਵਧੀਆ। ਉਹ ਮੈਨੂੰ ਕਹਿਣ ਲੱਗੇ, ਚੱਲ ਮੈਂ ਤੇਰੇ ਲਈ ਇੱਕ ਸਰਪ੍ਰਾਈਜ਼ ਰੱਖਿਆ, ਮੈਂ ਤੈਨੂੰ ਕੁਝ ਦੇਣਾ ਆ, ਚੱਲ ਮੇਰੇ ਨਾਲ ਸਾਡੇ ਘਰ। ਮੈਂ ਕਿਹਾ, ਅੰਕਲ ਇੱਦਾਂ ਦਾ ਕੀ ਆ? ਉਹ ਕਹਿਣ ਲੱਗੇ, ਬਸ ਤੇਰੇ ਲਈ ਬਹੁਤ ਵੱਡਾ ਸਰਪ੍ਰਾਈਜ਼ ਆ ਮੇਰੇ ਘਰ। ਮੈਂ ਅੰਕਲ ਨਾਲ ਗੱਡੀ ਵਿੱਚ ਬੈਠ ਕੇ ਅੰਕਲ ਦੇ ਘਰ ਚਲੀ ਗਈ। ਜਦੋਂ ਮੈਂ ਅੰਕਲ ਦੇ ਘਰ ਗਈ ਤੇ ਮੈਂ ਵੇਖਿਆ ਕਿ ਅੰਕਲ ਦਾ ਘਰ ਬੜਾ ਵੱਡਾ ਸੀ, ਬੜੀ ਸੋਹਣੀ ਕੋਠੀ ਸੀ, ਹਰੇਕ ਚੀਜ਼ 'ਤੇ ਬੜਾ ਪੈਸਾ ਲਾਇਆ ਹੋਇਆ ਸੀ। ਪਹਿਲਾਂ ਤਾਂ ਮੈਂ ਤੁਰ ਫਿਰ ਕੇ ਉਹਦਾ ਸਾਰਾ ਘਰ ਵੇਖਿਆ। ਮੈਂ ਅੰਕਲ ਨੂੰ ਕਿਹਾ ਕਿ ਤੁਹਾਡੀ ਕੋਠੀ ਬਹੁਤ ਜ਼ਿਆਦਾ ਸੋਹਣੀ ਆ, ਇੱਦਾਂ ਦਾ ਘਰ ਮੈਂ ਕਦੇ ਵੀ ਜ਼ਿੰਦਗੀ ਵਿੱਚ ਨਹੀਂ ਦੇਖਿਆ। ਅੰਕਲ ਕਹਿਣ ਲੱਗਿਆ, ਫਿਰ ਜੇ ਚਾਰ ਪੈਸੇ ਹੈਗੇ ਆ, ਜੇ ਕਿਤੇ ਲਾਏ ਨਾ ਤਾਂ ਫਾਇਦਾ ਕੀ? ਮੈਂ ਕਿਹਾ, ਹਾਂਜੀ ਇਹ ਤਾਂ ਹੈ। ਅੰਕਲ ਦੇ ਘਰ ਦੋ ਨੌਕਰਾਣੀਆਂ ਰੱਖੀਆਂ ਹੋਈਆਂ ਸੀ। ਅੰਕਲ ਕਹਿਣ ਲੱਗੇ, ਚਾਹ ਪਾਣੀ ਦਾ ਪ੍ਰਬੰਧ ਕਰੋ। ਮੈਂ ਅੰਕਲ ਨੂੰ ਕਿਹਾ ਕਿ ਆਂਟੀ। ਅੰਕਲ ਕਹਿਣ ਲੱਗੇ ਕਿ ਮੇਰਾ ਮੁੰਡਾ ਬਾਹਰ ਆ, ਇਸ ਕਰਕੇ ਤੇਰੀ ਆਂਟੀ ਉਹਦੇ ਕੋਲ ਗਈ ਹੋਈ ਆ। ਮੈਂ ਕਿਹਾ, ਅੰਕਲ ਤੁਸੀਂ ਨਹੀਂ ਗਏ? ਅੰਕਲ ਕਹਿਣ ਲੱਗਿਆ, ਮੇਰਾ ਉੱਥੇ ਮਨ ਨਹੀਂ ਲੱਗਦਾ, ਮੈਂ ਇੱਕ ਦੋ ਮਹੀਨੇ ਲਾ ਕੇ ਵਾਪਸ ਆ ਗਿਆ, ਪਰ ਤੇਰੀ ਆਂਟੀ ਆਪਣੇ ਮੁੰਡੇ ਦਾ ਜ਼ਿਆਦਾ ਕਰਦੀ ਆ, ਉਹਦਾ ਉਹਦੇ ਬਿਨਾਂ ਦਿਲ ਨਹੀਂ ਲੱਗਦਾ, ਇਸ ਕਰਕੇ ਉਹ ਉੱਥੇ ਰਹਿ ਪਈ ਅਤੇ ਮੈਂ ਵਾਪਸ ਆ ਗਿਆ। ਮੈਂ ਕਿਹਾ ਠੀਕ ਆ। ਮੇਰੇ ਦਿਲ ਵਿੱਚ ਬੜੀ ਐਕਸਾਈਟਮੈਂਟ ਸੀ ਕਿ ਪਤਾ ਨਹੀਂ ਅੰਕਲ ਨੇ ਮੇਰੇ ਲਈ ਕੀ ਸਰਪ੍ਰਾਈਜ਼ ਰੱਖਿਆ। ਅੰਕਲ ਨੇ ਬੜਾ ਕੁਝ ਖਵਾਇਆ ਪਿਆਇਆ। ਇੱਦਾਂ ਲੱਗ ਰਿਹਾ ਸੀ ਜਿਵੇਂ ਮੈਂ ਰੈਸਟੋਰੈਂਟ 'ਚ ਬੈਠੀ ਹੋਵਾਂ। ਬੜਾ ਕੁਝ ਖਾਣ ਲਈ ਲੈ ਕੇ ਆਂਦਾ। ਮੈਂ ਬੜੀ ਖੁਸ਼ ਸੀ। ਮੈਂ ਅੰਕਲ ਨੂੰ ਕਿਹਾ ਕਿ ਇੰਨਾ ਕੁਝ ਕਰਨ ਦੀ ਕੀ ਲੋੜ ਸੀ? ਅੰਕਲ ਕਹਿਣ ਲੱਗਿਆ, ਕੋਈ ਗੱਲ ਨਹੀਂ, ਇਹ ਤਾਂ ਆਪਣੇ ਕੰਮ 'ਤੇ ਰੱਖੀਆਂ ਹੋਈਆਂ ਨੇ, ਇਹਨਾਂ ਦੀ ਜ਼ਿੰਮੇਵਾਰੀ ਆ ਸਾਰਾ ਕੁਝ ਬਣਾਉਣਾ। ਉਹਨਾਂ ਨੇ ਮੇਰੇ ਲਈ ਬੜਾ ਕੁਝ ਬਣਾ ਕੇ ਲੈ ਆਂਦਾ। ਫਿਰ ਉਸ ਤੋਂ ਬਾਅਦ ਅੰਕਲ ਕਹਿਣ ਲੱਗੇ ਕਿ ਰੋਟੀ ਪਾਣੀ ਦਾ ਪ੍ਰਬੰਧ ਕਰੋ। ਮੈਂ ਅੰਕਲ ਨੂੰ ਕਿਹਾ ਕਿ ਮੇਰਾ ਤਾਂ ਪਹਿਲਾਂ ਹੀ ਪਕੌੜੇ ਖਾ ਖਾ ਕੇ ਢਿੱਡ ਭਰ ਗਿਆ, ਮੈਂ ਹੁਣ ਹੋਰ ਨਹੀਂ ਖਾ ਸਕਦੀ। ਅੰਕਲ ਕਹਿਣ ਲੱਗੇ, ਕੋਈ ਗੱਲ ਨਹੀਂ। ਫਿਰ ਅੰਕਲ ਮੈਨੂੰ ਉੱਪਰ ਲੈ ਗਏ। ਅੰਕਲ ਨੇ ਮੈਨੂੰ ਆਪਣਾ ਕਮਰਾ ਵਿਖਾਇਆ। ਕਮਰਾ ਬੜਾ ਉੱਚਾ ਅਤੇ ਸੋਹਣਾ ਸੀ, ਪਰ ਉਸ ਤੋਂ ਬਾਅਦ ਜੋ ਕੁਝ ਹੋਇਆ ਉਹ ਮੈਂ ਕਦੇ ਸੋਚਿਆ ਨਹੀਂ ਸੀ। ਮੈਂ ਥੋੜ੍ਹੀ ਜਿਹੀ ਕਮਜ਼ੋਰੀ ਮਹਿਸੂਸ ਕਰਨ ਲੱਗੀ। ਮੈਨੂੰ ਇੱਦਾਂ ਲੱਗ ਰਿਹਾ ਸੀ ਜਿਵੇਂ ਮੈਂ ਬਸ ਡਿੱਗਣ ਵਾਲੀ ਹੋਵਾਂ। ਮੈਂ ਅੰਕਲ ਨੂੰ ਕਿਹਾ ਕਿ ਮੈਨੂੰ ਚੱਕਰ ਜਿਹੇ ਆ ਰਹੇ ਆ। ਉਹ ਕਹਿਣ ਲੱਗੇ, ਕੋਈ ਗੱਲ ਨਹੀਂ, ਤੂੰ ਬੈਠ ਜਾ, ਕਈ ਵਾਰ ਘਬਰਾਹਟ ਹੋ ਜਾਂਦੀ ਹੈ, ਮੈਂ ਤੇਰੇ ਲਈ ਪਾਣੀ ਲੈ ਕੇ ਆਉਣਾ। ਮੈਂ ਤਾਂ ਉਦੋਂ ਤੱਕ ਸ਼ਾਇਦ ਬੇਹੋਸ਼ ਹੋ ਗਈ ਸੀ। ਬਾਅਦ ਵਿੱਚ ਜਦੋਂ ਮੈਂ ਹੋਸ਼ ਵਿੱਚ ਆਈ, ਮੈਂ ਕੁਝ ਹੋਰ ਹੀ ਵੇਖਿਆ। ਮੈਂ ਅੰਕਲ ਦੇ ਬੈੱਡਰੂਮ 'ਚ ਪਈ ਸੀ ਅਤੇ ਮੈਂ ਅੰਕਲ ਨਾਲ ਹੋਰ ਹਾਲਤ 'ਚ ਪਈ ਸੀ। ਮੈਂ ਇਹ ਵੇਖ ਕੇ ਹੈਰਾਨ ਰਹਿ ਗਈ। ਮੈਂ ਕਿਹਾ, ਮੇਰੇ ਕੱਪੜੇ ਕਿੱਥੇ ਆ? ਅੰਕਲ ਕਹਿਣ ਲੱਗੇ, ਕੋਈ ਨਾ, ਇੱਥੇ ਹੀ ਆ, ਕਿਉਂ ਘਬਰਾਈ ਜਾਂਦੀ ਆ? ਮੈਨੂੰ ਥੋੜ੍ਹਾ ਅਜੀਬ ਜਿਹਾ ਲੱਗਾ ਕਿ ਅੰਕਲ ਵੀ ਇਸ ਤਰ੍ਹਾਂ ਕਿਉਂ ਗੱਲ ਕਰ ਰਹੇ। ਮੈਂ ਅੰਕਲ ਨੂੰ ਕਿਹਾ ਕਿ ਤੁਸੀਂ ਇਹ ਸਭ ਕਿਉਂ ਕੀਤਾ? ਤੁਸੀਂ ਮੇਰੀ ਜ਼ਿੰਦਗੀ ਬਰਬਾਦ ਕਰ ਦਿੱਤੀ।
ਅੰਕਲ ਕਹਿਣ ਲੱਗਿਆ, ਤੂੰ ਜਦੋਂ ਬੇਹੋਸ਼ ਹੋਈ ਤਾਂ ਤੂੰ ਇਹ ਸਭ ਮੇਰੇ ਨਾਲ ਆਪ ਹੀ ਕਰਨ ਲੱਗੀ ਸੀ। ਫਿਰ ਮੇਰਾ ਵੀ ਰੰਗ ਬਦਲ ਗਿਆ। ਇਸ ਕਰਕੇ ਕੋਈ ਗੱਲ ਨਹੀਂ, ਕਿਸੇ ਕੋਲ ਵੀ ਗੱਲ ਨਾ ਕਰੀਂ। ਪਰ ਮੈਨੂੰ ਪੱਕਾ ਪਤਾ ਸੀ ਕਿ ਮੈਂ ਇੱਦਾਂ ਦਾ ਕੁਝ ਵੀ ਸ਼ੁਰੂ ਨਹੀਂ ਕੀਤਾ ਸੀ ਕਿ ਜਦੋਂ ਮੈਂ ਬੇਹੋਸ਼ ਹੋਈ ਸੀ ਤਾਂ ਮੇਰੀਆਂ ਅੱਖਾਂ ਅੱਗੇ ਹਨੇਰਾ ਆ ਗਿਆ ਸੀ। ਉਦੋਂ ਅੰਕਲ ਪਾਣੀ ਲੈਣ ਗਿਆ ਸੀ, ਇੰਨਾ ਕੁ ਮੈਨੂੰ ਪੱਕਾ ਯਾਦ ਸੀ। ਪਰ ਉਹਨੇ ਮੇਰੇ 'ਤੇ ਸਾਰਾ ਇਲਜ਼ਾਮ ਲਗਾ ਦਿੱਤਾ। ਮੈਂ ਉਹਦੇ 'ਤੇ ਵਿਸ਼ਵਾਸ ਕਰਦੀ ਸੀ ਕਿਉਂਕਿ ਉਹ ਮੇਰੇ ਡੈਡੀ ਦਾ ਫਰੈਂਡ ਸੀ। ਮੈਨੂੰ ਲੱਗਦਾ ਸੀ ਕਿ ਉਹ ਮੈਨੂੰ ਆਪਣੀ ਧੀ ਸਮਝਦਾ, ਪਰ ਅੱਜ ਪਤਾ ਲੱਗਿਆ ਸੀ ਕਿ ਕੋਈ ਕਿਸੇ ਦਾ ਨਹੀਂ ਹੁੰਦਾ। ਉਹਨੇ ਮੈਨੂੰ ਧੀ ਨਹੀਂ ਬਲਕਿ ਮੇਰੇ ਨਾਲ ਗਲਤ ਰਿਸ਼ਤਾ ਬਣਾ ਲਿਆ, ਉਹ ਵੀ ਧੱਕੇ ਨਾਲ। ਮੈਂ ਉਹਦੇ 'ਤੇ ਯਕੀਨ ਕਰ ਬੈਠੀ ਸੀ, ਪਰ ਉਹ ਯਕੀਨ ਦੇ ਕਾਬਿਲ ਹੈ ਨਹੀਂ ਸੀ। ਮੈਂ ਰੋਣ ਲੱਗ ਪਈ। ਮੈਂ ਉਹਨੂੰ ਕਿਹਾ ਕਿ ਤੁਸੀਂ ਮੇਰੇ ਨਾਲ ਠੀਕ ਨਹੀਂ ਕੀਤਾ। ਉਹ ਮੈਨੂੰ ਕਹਿਣ ਲੱਗਾ, ਇੰਨੀ ਵੱਡੀ ਵੀ ਗੱਲ ਨਹੀਂ ਆ। ਉਹਨੇ ਮੇਰੇ ਸਾਹਮਣੇ ਪੈਸਿਆਂ ਦੀ ਗੁੱਟੀ ਲਿਆ ਕੇ ਸੁੱਟ ਦਿੱਤੀ ਤੇ ਮੈਨੂੰ ਕਹਿਣ ਲੱਗਾ, ਲੈ ਚੱਕ ਜਿੰਨੇ ਪੈਸੇ ਚਾਹੀਦੇ ਆ। ਉਹ ਮੈਨੂੰ ਕਹਿਣ ਲੱਗਿਆ ਕਿ ਮੈਂ ਤੈਨੂੰ ਪੈਸੇ ਦੇ ਦਿਆ ਕਰੂੰਗਾ, ਮੈਨੂੰ ਇੱਕ ਤੇਰੇ ਵਰਗੀ ਦੀ ਜ਼ਰੂਰਤ ਸੀ। ਜਿਸ ਦਿਨ ਦਾ ਮੈਂ ਤੈਨੂੰ ਵੇਖਿਆ, ਮੈਂ ਤੈਨੂੰ ਪਾਉਣਾ ਚਾਹੁੰਦਾ ਸੀ, ਆਖਿਰ ਮੈਂ ਤੈਨੂੰ ਪਾ ਹੀ ਲਿਆ। ਮੈਂ ਕਿਹਾ, ਇਹ ਤੁਹਾਡਾ ਸਰਪ੍ਰਾਈਜ਼ ਸੀ? ਮੈਨੂੰ ਲੱਗਦਾ ਸੀ ਕਿ ਤੁਸੀਂ ਕੋਈ ਚੰਗਾ ਜਿਹਾ ਸਰਪ੍ਰਾਈਜ਼ ਦੇਵੋਗੇ, ਪਰ ਤੁਸੀਂ ਮੇਰੇ ਨਾਲ ਇੰਨਾ ਗਲਤ ਕਰ ਦਿੱਤਾ। ਉਹ ਮੈਨੂੰ ਕਹਿਣ ਲੱਗਿਆ ਕਿ ਅੱਜ ਕੱਲ੍ਹ ਸਭ ਕੁਝ ਚੱਲਦਾ ਆ, ਕਿਹੜਾ ਅੱਜ ਕੱਲ੍ਹ ਇੰਨਾ ਸੋਚਦਾ। ਜਦੋਂ ਉਹਨੇ ਮੈਨੂੰ ਪੈਸੇ ਵਿਖਾਏ ਤਾਂ ਮੇਰਾ ਮਨ ਹੋਰ ਤਰ੍ਹਾਂ ਹੋ ਗਿਆ। ਉਹ ਮੈਨੂੰ ਕਹਿਣ ਲੱਗਿਆ, ਵੇਖ ਤੇਰਾ ਪਿਓ ਇੰਨਾ ਵੀ ਜ਼ਿਆਦਾ ਅਮੀਰ ਨਹੀਂ ਆ ਕਿ ਤੈਨੂੰ ਸਾਰੀ ਉਮਰ ਖਵਾ ਸਕੇ। ਤੂੰ ਆਪਣਾ ਬੁਟੀਕ ਦੇ ਬਹਾਨੇ ਨਾਲ ਮੇਰੇ ਕੋਲੋਂ ਪੈਸੇ ਲਈ ਜਾ ਤੇ ਮੇਰੀ ਲੋੜ ਪੂਰੀ ਕਰੀ ਜਾ। ਮੈਂ ਉਹਦੀ ਗੱਲ ਸੁਣ ਕੇ ਹੈਰਾਨ ਹੋਣ ਲੱਗੀ। ਇੱਕ ਵਾਰ ਤਾਂ ਮੈਨੂੰ ਗੁੱਸਾ ਆਇਆ। ਮੈਂ ਜਲਦੀ ਜਲਦੀ ਆਪਣੇ ਕੱਪੜੇ ਲੈ ਕੇ ਉੱਥੋਂ ਚਲੀ ਗਈ। ਮੈਂ ਪੈਸਿਆਂ ਦੀ ਗੁੱਟੀ ਵੀ ਨਾਲ ਨਾ ਲੈ ਕੇ ਗਈ। ਮੈਨੂੰ ਜਾਣ ਲੱਗੀ ਨੂੰ ਉਹ ਕਹਿਣ ਲੱਗਿਆ ਕਿ ਇਹ ਗੱਲ ਕਿਸੇ ਕੋਲ ਨਾ ਕਰੀਂ, ਜੇ ਤੂੰ ਇਹ ਗੱਲ ਕਿਸੇ ਕੋਲ ਕੀਤੀ ਮੈਂ ਤੇਰਾ ਜੀਣਾ ਹਰਾਮ ਕਰ ਦੂੰਗਾ, ਮੈਂ ਤੇਰੇ ਡੈਡੀ ਦਾ ਵੀ ਜੀਣਾ ਹਰਾਮ ਕਰ ਦੂੰਗਾ। ਮੈਂ ਕਿਹਾ, ਕੋਈ ਨਾ, ਵੇਖਾਂਗੇ ਜੋ ਹੋਊਗਾ, ਪਰ ਮੈਂ ਆਪਣੇ ਡੈਡੀ ਨੂੰ ਇਹ ਗੱਲ ਜ਼ਰੂਰ ਦੱਸੂੰਗੀ। ਮੈਂ ਇੰਨੀ ਗੱਲ ਕਹਿ ਕੇ ਚਲੀ ਗਈ। ਉਸ ਦਿਨ ਮੈਂ ਸਿੱਧਾ ਹੀ ਆਪਣੇ ਘਰ ਚਲੀ ਗਈ। ਮੰਮੀ ਮੈਨੂੰ ਕਹਿਣ ਲੱਗੀ, ਕੀ ਹੋਇਆ, ਤੂੰ ਜਲਦੀ ਆ ਗਈ? ਮੈਂ ਕਿਹਾ, ਵੈਸੇ ਮੇਰੀ ਸਿਹਤ ਠੀਕ ਨਹੀਂ ਸੀ। ਮੈਂ ਅੰਦਰ ਜਾ ਕੇ ਪੈ ਗਈ ਤੇ ਅੰਦਰ ਜਾ ਕੇ ਸੋਚਣ ਲੱਗੀ ਕਿ ਮੇਰੇ ਨਾਲ ਜ਼ਿੰਦਗੀ ਵਿੱਚ ਕਿੰਨਾ ਕੁਝ ਹੋ ਗਿਆ। ਜੋ ਅੱਜ ਹੋਇਆ ਮੈਂ ਕਦੇ ਸੋਚਿਆ ਨਹੀਂ ਸੀ। ਉਹ ਅੰਕਲ ਨੇ ਮੈਨੂੰ ਬੇਹੋਸ਼ੀ ਵਾਲੀ ਦਵਾਈ ਪਿਆ ਕੇ ਮੇਰੇ ਨਾਲ ਜੋ ਕੁਝ ਕੀਤਾ, ਉਹ ਮੈਨੂੰ ਬਿਲਕੁਲ ਚੰਗਾ ਨਹੀਂ ਲੱਗਿਆ। ਮੈਂ ਸੋਚਦੀ ਰਹੀ ਕਿ ਲੋਕ ਇੱਕ ਮਜਬੂਰ ਔਰਤ ਦਾ ਕਿੱਦਾਂ ਫਾਇਦਾ ਚੁੱਕ ਲੈਂਦੇ ਨੇ, ਪਰ ਉਹਦੇ ਪੈਸੇ ਵੇਖ ਕੇ ਮੈਨੂੰ ਥੋੜ੍ਹਾ ਲਾਲਚ ਵੀ ਹੋ ਰਿਹਾ ਸੀ। ਮੈਂ ਸੋਚ ਰਹੀ ਸੀ ਕਿ ਉਹਦੇ ਕੋਲ ਕਿੰਨੇ ਪੈਸੇ ਆ, ਮੈਂ ਅਮੀਰ ਬਣ ਸਕਦੀ ਹਾਂ। ਮੇਰਾ ਮਨ ਬਦਲ ਗਿਆ ਤੇ ਸਵੇਰ ਨੂੰ ਮੈਂ ਫਿਰ ਬੁਟੀਕ 'ਤੇ ਚਲੀ ਗਈ। ਜਦੋਂ ਮੈਂ ਬੁਟੀਕ 'ਤੇ ਗਈ ਤਾਂ ਉਹ ਅੱਗੇ ਹੀ ਖੜ੍ਹਾ ਸੀ। ਉਹ ਮੈਨੂੰ ਕਹਿਣ ਲੱਗਿਆ, ਆ ਗਈ? ਮੈਂ ਕਿਹਾ, ਹਾਂ। ਉਹ ਮੈਨੂੰ ਕਹਿਣ ਲੱਗਿਆ, ਇੱਕ ਮਿੰਟ ਮੇਰੇ ਕੋਲ ਅੰਦਰ ਆਈਂ, ਤੇ ਅੰਦਰ ਲੈ ਗਿਆ ਤੇ ਅੰਦਰ ਜਾ ਕੇ ਮੈਨੂੰ ਪੁੱਛਣ ਲੱਗਾ ਕਿ ਕੀ ਸੋਚਿਆ ਫਿਰ ਤੂੰ, ਇਹਦਾ ਮਤਲਬ ਤੇਰੀ ਹਾਂ ਆ ਜੋ ਮੈਂ ਤੈਨੂੰ ਕੱਲ੍ਹ ਗੱਲ ਕਹੀ ਸੀ? ਮੈਂ ਕਿਹਾ, ਹਾਂ, ਕਿਉਂਕਿ ਮੈਨੂੰ ਪੈਸੇ ਦਾ ਲਾਲਚ ਪੈ ਗਿਆ ਸੀ। ਮੈਂ ਉਹਨੂੰ ਕਿਹਾ ਕਿ ਕੱਲ੍ਹ ਵਾਲੇ ਪੈਸੇ ਮੈਂ ਚੱਕਣੇ ਭੁੱਲ ਗਈ ਸੀ, ਪਰ ਮੇਰੀਆਂ ਨਜ਼ਰਾਂ ਝੁਕੀਆਂ ਹੋਈਆਂ ਸੀ। ਉਹਨੇ ਮੈਨੂੰ ਗੁੱਟੀ ਕੱਢ ਕੇ ਫੜਾਤੀ ਤੇ ਮੈਨੂੰ ਕਹਿਣ ਲੱਗਿਆ ਕਿ ਮੈਨੂੰ ਪਤਾ ਸੀ ਤੂੰ ਜ਼ਰੂਰ ਆਏਂਗੀ। ਤੇ ਉਹ ਮੈਨੂੰ ਕਹਿਣ ਲੱਗਿਆ, ਫਿਰ ਸ਼ਾਮ ਤੱਕ ਤਿਆਰ ਰਹੀਂ, ਅੱਜ ਮੈਂ ਰਾਤ ਤੇਰੇ ਨਾਲ ਬਿਤਾਊਂਗਾ। ਮੈਂ ਕਿਹਾ, ਨਹੀਂ, ਰਾਤ ਨੂੰ ਮੈਂ ਨਹੀਂ ਆ ਸਕਦੀ, ਕਿਉਂਕਿ ਰਾਤ ਨੂੰ ਮੈਂ ਆਪਣੇ ਘਰ ਕੀ ਜਵਾਬ ਦਊਂਗੀ।
ਉਹ ਮੈਨੂੰ ਕਹਿਣ ਲੱਗਿਆ ਕਿ ਕੋਈ ਨਾ, ਮੈਂ ਆਪੇ ਤੇਰੇ ਪਿਓ ਨੂੰ ਕਹਿ ਦੂੰਗਾ ਕਿ ਮੈਂ ਸਾਰਿਆਂ ਨੂੰ ਖਾਣਾ ਖਵਾਉਣ ਲਈ ਲੈ ਕੇ ਗਿਆ ਆ। ਹੁਣ ਮੈਂ ਮਜਬੂਰ ਸੀ ਕਿਉਂਕਿ ਮੈਂ ਪੈਸੇ ਵੱਲ ਵੇਖਣ ਲੱਗ ਗਈ ਸੀ। ਮੈਂ ਕਿਹਾ ਠੀਕ ਆ। ਸ਼ਾਮ ਨੂੰ ਉਹਨੇ ਮੇਰੇ ਪਾਪਾ ਨੂੰ ਫੋਨ ਕੀਤਾ ਤੇ ਉਹਨਾਂ ਨੂੰ ਕਹਿ ਦਿੱਤਾ ਕਿ ਮੈਂ ਸਾਰੀਆਂ ਕੁੜੀਆਂ ਤੇ ਮੁੰਡਿਆਂ ਨੂੰ ਬਾਹਰ ਕੁਝ ਖਵਾਉਣ ਲੈ ਕੇ ਗਿਆ ਆ। ਉਹ ਕਹਿਣ ਲੱਗੇ ਠੀਕ ਆ, ਕੋਈ ਗੱਲ ਨਹੀਂ, ਕਿਉਂਕਿ ਡੈਡੀ ਵੀ ਅੰਕਲ 'ਤੇ ਬੜਾ ਭਰੋਸਾ ਕਰਦੇ ਸੀ। ਉਹਨਾਂ ਨੂੰ ਲੱਗਦਾ ਸੀ ਕਿ ਇਹ ਆਪਣੀ ਧੀ ਹੀ ਸਮਝਦਾ ਆ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਉਹ ਮੈਨੂੰ ਆਪਣੀ ਧੀ ਨਹੀਂ ਬਲਕਿ ਮੇਰੇ ਨਾਲ ਇਹ ਸਭ ਕਰਦਾ ਆ। ਪਰ ਇਹ ਫੈਸਲਾ ਮੈਂ ਆਪਣੀ ਮਰਜ਼ੀ ਨਾਲ ਲਿਆ ਸੀ। ਬੇਸ਼ੱਕ ਇੱਕ ਵਾਰ ਉਹਨੇ ਮੇਰੇ ਨਾਲ ਇਹ ਸਭ ਧੱਕੇ ਨਾਲ ਕਰ ਲਿਆ ਸੀ, ਪਰ ਹੁਣ ਇਹ ਸਭ ਮੈਂ ਆਪਣੀ ਮਰਜ਼ੀ ਨਾਲ ਕਰ ਰਹੀ ਸੀ। ਉਹ ਮੈਨੂੰ ਬਹੁਤ ਵੱਡੇ ਹੋਟਲ ਵਿੱਚ ਲੈ ਗਿਆ ਤੇ ਉੱਥੇ ਪੂਰੀ ਰਾਤ ਮੇਰੇ ਨਾਲ ਮਜ਼ੇ ਕੀਤੇ। ਜਦੋਂ ਉਹ ਮੈਨੂੰ ਲੱਕ ਤੋਂ ਫੜਦਾ ਸੀ ਤਾਂ ਪਤਾ ਨਹੀਂ ਮੈਨੂੰ ਕੀ ਹੋ ਜਾਂਦਾ ਸੀ। ਮੈਂ ਵੀ ਆਪਣਾ ਆਪ ਖੋ ਬੈਠਦੀ ਸੀ ਤੇ ਉਹਦੇ ਰੰਗਾਂ ਵਿੱਚ ਰੰਗੀ ਜਾਂਦੀ ਸੀ। ਉਹ ਪਤਾ ਨਹੀਂ ਕਿਹੜੀ ਕਿਹੜੀ ਗੋਲੀ ਖਾ ਕੇ ਮੇਰੇ ਨਾਲ ਪੂਰੀ ਰਾਤ ਬਿਤਾਉਂਦਾ ਸੀ ਤੇ ਸਾਰੀ ਰਾਤ ਲੱਗਾ ਰਹਿੰਦਾ ਸੀ। ਹੁਣ ਮੈਨੂੰ ਵੀ ਇਸ ਚੀਜ਼ ਦਾ ਚਸਕਾ ਜਿਹਾ ਪੈ ਗਿਆ ਸੀ। ਰਾਤ ਬਿਤਾਈ ਤੇ ਇੰਨਾ ਵਧੀਆ ਰੂਮ ਸੀ ਕਿ ਮੈਂ ਤਾਂ ਵੇਖਦੀ ਰਹਿ ਗਈ ਤੇ ਉੱਥੇ ਏਸੀ ਲੱਗਾ ਹੋਇਆ ਸੀ। ਉਹਨੇ ਮੈਨੂੰ ਬੜੇ ਸੋਹਣੇ ਕੱਪੜੇ ਲਿਆ ਕੇ ਦਿੱਤੇ ਰਾਤ ਨੂੰ ਪਾਉਣ ਲਈ, ਜੋ ਮੈਂ ਕਦੇ ਜ਼ਿੰਦਗੀ ਵਿੱਚ ਨਹੀਂ ਪਾਏ ਸੀ। ਉਹ ਮੈਨੂੰ ਕਹਿਣ ਲੱਗਿਆ ਕਿ ਵੇਖ, ਮੇਰੇ ਨਾਲ ਇਸ ਤਰ੍ਹਾਂ ਰਹੇਂਗੀ ਤਾਂ ਐਸ਼ ਕਰੇਂਗੀ। ਮੈਂ ਇਸ ਐਸ਼ ਭਰੀ ਜ਼ਿੰਦਗੀ ਵਿੱਚ ਕਦਮ ਰੱਖ ਲਿਆ ਸੀ ਕਿ ਮੈਨੂੰ ਬਹੁਤ ਵਧੀਆ ਫੀਲ ਹੋ ਰਿਹਾ ਸੀ। ਬੇਸ਼ੱਕ ਮੈਂ ਪਹਿਲਾਂ ਅਮੀਰ ਘਰ ਗਈ ਸੀ, ਪਰ ਉਸ ਬੰਦੇ ਨੇ ਮੈਨੂੰ ਕਦੇ ਵੀ ਸੁੱਖ ਨਹੀਂ ਦਿੱਤਾ ਸੀ। ਮੈਨੂੰ ਅਮੀਰੀ ਦਾ ਕੋਈ ਫਾਇਦਾ ਨਹੀਂ ਸੀ, ਪਰ ਇੱਥੇ ਮੈਨੂੰ ਥੋੜ੍ਹਾ ਰਿਲੈਕਸ ਫੀਲ ਹੋ ਰਿਹਾ ਸੀ। ਇਸ ਤਰ੍ਹਾਂ ਅਸੀਂ ਰਾਤ ਉੱਥੇ ਬਿਤਾਈ ਅਤੇ ਖਾਣਾ ਵੀ ਉਹਨੇ ਮੈਨੂੰ ਬਹੁਤ ਵਧੀਆ ਵਧੀਆ ਖਵਾਇਆ। ਮੈਂ ਪੂਰੀ ਰਾਤ ਬੜੀ ਖੁਸ਼ ਹੋ ਕੇ ਉਹਦੇ ਨਾਲ ਬਿਤਾਈ। ਉਹ ਮੇਰੇ ਤੋਂ ਬੜਾ ਖੁਸ਼ ਸੀ। ਮੈਂ ਉਹਨੂੰ ਕਿਹਾ ਕਿ ਹੁਣ ਮੇਰੇ ਲਈ ਜਲਦੀ ਜਲਦੀ ਸੋਨੇ ਦੀ ਰਿੰਗ ਬਣਵਾ ਕੇ ਦੇ, ਕਿਉਂਕਿ ਮੈਨੂੰ ਸੋਨੇ ਦਾ ਬੜਾ ਸ਼ੌਂਕ ਆ। ਮੇਰੇ ਸਹੁਰਿਆਂ ਨੇ ਮੇਰੀਆਂ ਸਾਰੀਆਂ ਰਿੰਗਾਂ ਵਾਪਿਸ ਲੈ ਲਈਆਂ ਨੇ ਅਤੇ ਹੁਣ ਮੇਰੇ ਹੱਥ ਵਿੱਚ ਕੋਈ ਵੀ ਰਿੰਗ ਨਹੀਂ ਆ। ਉਹ ਮੈਨੂੰ ਕਹਿਣ ਲੱਗਿਆ ਕਿ ਰਿੰਗ ਦੀ ਕਿਹੜੀ ਗੱਲ ਆ, ਮੈਂ ਤੈਨੂੰ ਸਾਰੇ ਸੋਨੇ ਵਿੱਚ ਮੜਾ ਦੂੰਗਾ, ਬਸ ਜਿੱਦਾਂ ਮੈਂ ਕਹਿੰਦਾ ਉੱਦਾਂ ਕਰਦੀ ਰਹੀਂ। ਮੈਂ ਕਿਹਾ ਠੀਕ ਆ। ਉਹਨੇ ਮੈਨੂੰ ਸੋਨੇ ਦੀ ਰਿੰਗ ਇੱਕ ਮਹੀਨੇ ਦੇ ਵਿੱਚ ਵਿੱਚ ਬਣਵਾ ਕੇ ਦਿੱਤੀ। ਬਹੁਤ ਜ਼ਿਆਦਾ ਹੈਵੀ ਸੀ, ਜੋ ਕਿ ਬੜੀ ਮਹਿੰਗੀ ਬਣੀ ਸੀ। ਮੈਂ ਤਾਂ ਹੈਰਾਨ ਸੀ ਕਿ ਇਸ ਬੰਦੇ ਕੋਲ ਕਿੰਨਾ ਪੈਸਾ ਆ। ਜਦੋਂ ਮੇਰੀ ਰਿੰਗ ਮੇਰੀ ਮੰਮੀ ਨੇ ਵੇਖੀ ਤਾਂ ਮੰਮੀ ਕਹਿਣ ਲੱਗੀ ਕਿ ਇੰਨੀ ਜਲਦੀ ਤੂੰ ਸੋਨੇ ਦੀ ਮੁੰਦਰੀ ਵੀ ਬਣਵਾ ਲਈ, ਇੰਨੇ ਪੈਸੇ ਤੇਰੇ ਕੋਲ ਹੋ ਗਏ ਸੀ? ਮੈਂ ਕਿਹਾ ਮੰਮੀ, ਥੋੜ੍ਹੇ ਪੈਸੇ ਤਾਂ ਮੈਨੂੰ ਅੰਕਲ ਨੇ ਤਨਖਾਹ ਦਿੱਤੀ ਸੀ, ਥੋੜ੍ਹੇ ਪੈਸੇ ਮੈਂ ਐਡਵਾਂਸ ਵਿੱਚ ਫੜ ਲਏ, ਜਿਸ ਕਰਕੇ ਮੈਂ ਸੋਨੇ ਦੀ ਰਿੰਗ ਬਣਵਾ ਲਈ ਆ। ਮੇਰੇ ਘਰ ਕਿਸੇ ਨੂੰ ਵੀ ਇਸ ਗੱਲ ਦਾ ਨਹੀਂ ਪਤਾ ਸੀ। ਸਾਰੇ ਘਰਦਿਆਂ ਨੂੰ ਇਹੀ ਲੱਗਦਾ ਸੀ ਕਿ ਅੰਕਲ ਮੈਨੂੰ ਤਨਖਾਹ ਦਿੰਦਾ ਹੋਣਾ, ਜਿਸ ਕਰਕੇ ਮੈਂ ਆਪਣਾ ਸਭ ਕੁਝ ਬਣਾਈ ਜਾਂਦੀ ਹਾਂ। ਮੇਰੇ ਕੋਲੇ ਥੋੜ੍ਹਾ ਨਹੀਂ, ਕਾਫੀ ਜ਼ਿਆਦਾ ਸੋਨਾ ਹੋ ਗਿਆ ਸੀ। ਮੈਨੂੰ ਵੀ ਹੁਣ ਲਾਲਚ ਹੋ ਗਿਆ ਸੀ। ਜਿੰਨਾ ਕੁ ਸੋਨਾ ਮੇਰੇ ਕੋਲ ਹੋਇਆ ਸੀ, ਉਸ ਤੋਂ ਅੱਗੇ ਸੋਨਾ ਹੋਰ ਬਣਵਾਉਣ ਦੀ ਮੇਰੀ ਚਾਹਤ ਪੈਦਾ ਹੋ ਗਈ ਸੀ। ਮੈਨੂੰ ਹਮੇਸ਼ਾ ਹੀ ਲੱਗਦਾ ਰਹਿੰਦਾ ਸੀ ਕਿ ਮੈਂ ਹੋਰ ਪੈਸਾ ਕਮਾਵਾਂ, ਹੋਰ ਪੈਸਾ ਕਮਾਵਾਂ। ਮੈਂ ਆਪਣੀ ਇੱਜ਼ਤ ਵੱਲ ਬਿਲਕੁਲ ਨਹੀਂ ਵੇਖਦੀ ਸੀ। ਬਿਲਕੁਲ ਮੈਨੂੰ ਬਸ ਪੈਸੇ ਦਾ ਲਾਲਚ ਹੋ ਗਿਆ ਸੀ। ਮੈਂ ਸਾਰਾ ਦਿਨ ਪੈਸੇ ਬਾਰੇ ਸੋਚਦੀ ਰਹਿੰਦੀ ਸੀ। ਹੁਣ ਮੈਂ ਆਪ ਉਹਨੂੰ ਕਹਿੰਦੀ ਸੀ ਕਿ ਮੈਂ ਤੁਹਾਡੇ ਨਾਲ ਕਦੋਂ ਜਾਵਾਂ। ਮੈਨੂੰ ਇਹ ਹੁੰਦਾ ਸੀ ਕਿ ਉਹ ਮੇਰੇ ਨਾਲ ਟਾਈਮ ਬਿਤਾਵੇ ਅਤੇ ਮੈਂ ਵੱਧ ਤੋਂ ਵੱਧ ਪੈਸਾ ਕਮਾਵਾਂ। ਮੈਂ ਕਦੇ ਵੀ ਆਪਣੀ ਇੱਜ਼ਤ ਬਾਰੇ ਨਹੀਂ ਸੋਚਦੀ ਸੀ, ਬਸ ਮੈਨੂੰ ਪੈਸੇ ਦਾ ਹੀ ਲਾਲਚ ਲੱਗਾ ਰਹਿੰਦਾ ਸੀ।
ਇੱਕ ਦਿਨ ਅਸੀਂ ਦੋਵੇਂ ਜਾਣੇ ਹੋਟਲ ਵਿੱਚ ਗਏ ਤੇ ਉੱਥੇ ਮੇਰਾ ਘਰ ਵਾਲਾ ਕਿਸੇ ਔਰਤ ਨੂੰ ਲੈ ਕੇ ਆਇਆ ਸੀ, ਜਿਹਨੇ ਕਿ ਮੈਨੂੰ ਅੰਕਲ ਨਾਲ ਵੇਖ ਲਿਆ। ਜਦੋਂ ਉਹਨੇ ਮੈਨੂੰ ਅੰਕਲ ਨਾਲ ਵੇਖ ਲਿਆ ਤੇ ਮੈਂ ਆਪਣਾ ਮੂੰਹ ਢੱਕ ਲਿਆ ਤੇ ਮੈਨੂੰ ਕਹਿਣ ਲੱਗਾ, ਕਿਉਂ ਹੁਣ ਕਿਉਂ ਮੂੰਹ ਢੱਕਦੀ ਆ, ਤੂੰ ਇਹ ਕੁਝ ਕਰਦੀ ਫਿਰਦੀ ਆ? ਮੈਨੂੰ ਤੇਰੇ ਬਾਰੇ ਪਤਾ ਹੀ ਨਹੀਂ ਸੀ, ਮੈਨੂੰ ਤਾਂ ਲੱਗਦਾ ਤੂੰ ਕਰੈਕਟਰਲੈਸ ਔਰਤ ਨਹੀਂ ਆ, ਪਰ ਤੂੰ ਤਾਂ ਬੜੀ ਕਰੈਕਟਰਲੈਸ ਔਰਤ ਆ। ਮੈਂ ਕੁਝ ਨਾ ਬੋਲੀ, ਮੈਂ ਜਲਦੀ ਜਲਦੀ ਅੰਕਲ ਨਾਲ ਗੱਡੀ ਵਿੱਚ ਬੈਠ ਗਈ। ਉਹਨੇ ਇਹ ਵੀ ਵੇਖ ਲਿਆ ਸੀ ਕਿ ਮੇਰੇ ਨਾਲ ਮੇਰੀ ਉਮਰ ਤੋਂ ਵੱਧ ਦਾ ਇਨਸਾਨ ਆ। ਮੇਰਾ ਦਿਲ ਧੜਕ ਰਿਹਾ ਸੀ ਤੇ ਗੱਡੀ ਵਿੱਚ ਬੈਠ ਕੇ ਮੈਂ ਉਸ ਅੰਕਲ ਨੂੰ ਵੀ ਸਾਰੀ ਗੱਲ ਦੱਸੀ। ਉਹ ਮੈਨੂੰ ਕਹਿਣ ਲੱਗਿਆ, ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਇਹੋ ਜਿਹੇ ਬਥੇਰੇ ਫਿਰਦੇ ਆ, ਇਹਨੂੰ ਤਾਂ ਮੈਂ ਮਿੰਟ ਵਿੱਚ ਜੇਲ੍ਹ ਕਰਵਾ ਦੂੰਗਾ। ਮੇਰੇ ਘਰ ਪਹੁੰਚਣ ਤੋਂ ਪਹਿਲਾਂ ਹੀ ਉਹ ਮੇਰੇ ਘਰ ਪਹੁੰਚ ਕੇ ਸਾਰੀ ਸੱਚਾਈ ਦੱਸ ਆਇਆ, ਕਿਉਂਕਿ ਮੈਂ ਤਾਂ ਉਦੋਂ ਬੁਟੀਕ ਵਿੱਚ ਚਲੀ ਗਈ ਸੀ। ਮੈਨੂੰ ਇੰਨੀ ਉਮੀਦ ਨਹੀਂ ਸੀ ਕਿ ਉਹ ਮੇਰੇ ਘਰ ਚਲਾ ਜਾਊਗਾ। ਉਹਨੇ ਮੇਰੇ ਪਿਓ ਨੂੰ ਸਾਰੀਆਂ ਗੱਲਾਂ ਦੱਸ ਦਿੱਤੀਆਂ ਤੇ ਮੇਰੇ ਪਿਓ ਨੇ ਉਹਦੇ 'ਤੇ ਬਿਲਕੁਲ ਯਕੀਨ ਨਾ ਕੀਤਾ। ਉਹ ਕਹਿਣ ਲੱਗਿਆ ਕਿ ਤੁਹਾਡੀ ਕੁੜੀ ਤੇ ਉਸ ਬੰਦੇ ਦਾ ਕੋਈ ਪਿਓ ਧੀ ਵਾਲਾ ਰਿਸ਼ਤਾ ਹੀ ਨਹੀਂ ਆ, ਬਲਕਿ ਉਹਨਾਂ ਦਾ ਨਜਾਇਜ਼ ਰਿਸ਼ਤਾ ਆ। ਪਰ ਮੇਰੇ ਡੈਡੀ ਨੇ ਇਹ ਗੱਲ ਨਾ ਮੰਨੀ। ਮੇਰੇ ਡੈਡੀ ਨੇ ਮੇਰੇ 'ਤੇ ਯਕੀਨ ਕੀਤਾ। ਮੇਰਾ ਡੈਡੀ ਕਹਿਣ ਲੱਗਾ ਕਿ ਮੈਨੂੰ ਆਪਣੀ ਧੀ 'ਤੇ ਪੂਰਾ ਯਕੀਨ ਆ, ਨਾਲੇ ਮੈਨੂੰ ਆਪਣੇ ਦੋਸਤ 'ਤੇ ਯਕੀਨ ਆ, ਤੂੰ ਇੱਕ ਪਿਓ ਧੀ ਦੇ ਰਿਸ਼ਤੇ 'ਤੇ ਵੀ ਉਂਗਲ ਉਠਾ ਦਿੱਤੀ। ਡੈਡੀ ਮੈਨੂੰ ਕਹਿਣ ਲੱਗੇ, ਮੈਨੂੰ ਤੇਰੇ ਘਰ ਵਾਲੇ ਤੋਂ ਇੰਨੀ ਉਮੀਦ ਨਹੀਂ ਸੀ। ਮੈਂ ਕਿਹਾ, ਪਾਪਾ ਉਹ ਤਾਂ ਹੈਗਾ ਹੀ ਇੱਦਾਂ ਦਾ ਆ। ਮੈਂ ਅੰਦਰ ਜਾ ਕੇ ਬੜਾ ਰੋਈ, ਕਿਉਂਕਿ ਮੈਨੂੰ ਇਸ ਗੱਲ ਦਾ ਬੜਾ ਪਛਤਾਵਾ ਜਿਹਾ ਲੱਗ ਰਿਹਾ ਸੀ ਕਿ ਮੇਰਾ ਪਿਓ ਮੇਰੇ 'ਤੇ ਕਿੰਨਾ ਯਕੀਨ ਕਰ ਰਿਹਾ ਤੇ ਮੈਂ ਕਿੰਨਾ ਧੋਖਾ ਕਰ ਰਹੀ। ਹੁਣ ਮੈਨੂੰ ਬੁਟੀਕ ਦੇ ਕੰਮ ਵਿੱਚ ਵੀ ਕੋਈ ਇੰਟਰਸਟ ਨਹੀਂ ਸੀ। ਬਸ ਮੈਂ ਅੰਕਲ ਨਾਲ ਗੱਡੀ ਵਿੱਚ ਬੈਠ ਕੇ ਚਲੀ ਜਾਂਦੀ ਸੀ ਤੇ ਉਹਦੇ ਨਾਲ ਟਾਈਮ ਸਪੈਂਡ ਕਰਦੀ ਸੀ ਤੇ ਪੈਸੇ ਲੈ ਆਉਂਦੀ ਸੀ। ਸਾਰੇ ਬੁਟੀਕ 'ਚ ਹੌਲੀ ਹੌਲੀ ਇਸ ਗੱਲ ਦਾ ਪਤਾ ਲੱਗਣ ਲੱਗ ਗਿਆ ਸੀ। ਕਿਸੇ ਨੇ ਬੁਟੀਕ ਵਿੱਚੋਂ ਹੀ ਮੇਰੇ ਪਿਓ ਨੂੰ ਇਸ ਗੱਲ ਦੀ ਭਿਣਕ ਦੇ ਦਿੱਤੀ ਤੇ ਮੇਰੇ ਡੈਡੀ ਨੂੰ ਇਹ ਫੀਲ ਹੋਇਆ ਕਿ ਜਦੋਂ ਦੋ ਬੰਦਿਆਂ ਨੇ ਇੱਕੋ ਗੱਲ ਦੱਸੀ ਤਾਂ ਮੈਨੂੰ ਇਸ ਗੱਲ 'ਤੇ ਗੌਰ ਕਰਨੀ ਚਾਹੀਦੀ ਆ। ਇੱਕ ਦਿਨ ਮੇਰੇ ਡੈਡੀ ਨੇ ਸਾਡਾ ਪਿੱਛਾ ਕਰ ਲਿਆ ਤੇ ਪਿੱਛਾ ਕਰਕੇ ਸਾਡੀ ਸਾਰੀ ਸੱਚਾਈ ਪਤਾ ਲੱਗ ਗਈ। ਤੇ ਡੈਡੀ ਨੇ ਜਦੋਂ ਵੇਖਿਆ ਕਿ ਅਸੀਂ ਦੋਵੇਂ ਹੋਟਲ ਵਿੱਚ ਗਏ ਹਾਂ ਤੇ ਅਸੀਂ ਹੋਟਲ ਦੇ ਰੂਮ ਵਿੱਚੋਂ ਬਾਹਰ ਨਿਕਲ ਰਹੇ ਸੀ ਤੇ ਡੈਡੀ ਉਸ ਹੋਟਲ ਦੇ ਰੂਮ ਵਾਲੇ ਮਾਲਕ ਕੋਲ ਖੜ੍ਹਾ ਸੀ ਤੇ ਪੁੱਛ ਰਿਹਾ ਸੀ ਕਿ ਇਸ ਨਾਂ 'ਤੇ ਕੋਈ ਕਮਰਾ ਬੁੱਕ ਹੈਗਾ ਆ, ਪਰ ਉਹ ਦੱਸ ਨਹੀਂ ਰਹੇ ਸੀ ਕਿਉਂਕਿ ਅੰਕਲ ਦੀ ਬੜੀ ਪਹੁੰਚ ਸੀ। ਪਰ ਜਦੋਂ ਸਾਨੂੰ ਉਹਨਾਂ ਨੇ ਵੇਖ ਲਿਆ ਤਾਂ ਮੇਰੇ ਡੈਡੀ ਉੱਥੇ ਅੱਖਾਂ ਵਿੱਚ ਹੰਝੂ ਲੈ ਕੇ ਖੜ੍ਹੇ ਸੀ ਤੇ ਮੈਨੂੰ ਕਹਿਣ ਲੱਗੇ, ਤੇਰੇ ਤੋਂ ਇਹ ਉਮੀਦ ਨਹੀਂ ਸੀ। ਇੰਨੀ ਗੱਲ ਕਹਿ ਕੇ ਡੈਡੀ ਘਰ ਵਾਪਸ ਚਲੇ ਗਏ ਤੇ ਮੈਂ ਰੋਂਦੀ ਰੋਂਦੀ ਉਹਨਾਂ ਦੇ ਪਿੱਛੇ ਵਾਪਸ ਚਲੀ ਗਈ। ਡੈਡੀ ਮੈਨੂੰ ਕਹਿਣ ਲੱਗਾ ਕਿ ਇਸ ਘਰ 'ਚ ਤੇਰੇ ਲਈ ਕੋਈ ਜਗ੍ਹਾ ਨਹੀਂ ਆ, ਤੂੰ ਮੇਰਾ ਮੂੰਹ ਕਾਲਾ ਕਰ ਦਿੱਤਾ, ਉਹ ਵੀ ਮੇਰੇ ਦੋਸਤ ਨਾਲ। ਦੋਸਤ ਚੱਲ ਫਿਰ ਵੀ ਬੇਗਾਨਾ ਸੀ, ਪਰ ਤੂੰ ਤੇ ਮੇਰੀ ਆਪਣੀ ਧੀ, ਮੇਰੇ 'ਤੇ ਜਰਾ ਵੀ ਤਰਸ ਨਾ ਕੀਤਾ। ਮੈਂ ਕਿਹਾ, ਡੈਡੀ ਇਹ ਸਭ ਮੈਂ ਪੈਸੇ ਲਈ ਕੀਤਾ। ਮੇਰੇ ਡੈਡੀ ਕਹਿਣ ਲੱਗੇ, ਇਹੋ ਜਿਹੇ ਪੈਸੇ 'ਤੇ ਮੈਂ ਥੁੱਕਦਾ ਵੀ ਨਹੀਂ ਜੋ ਤੂੰ ਕਮਾ ਰਹੀ ਸੀ। ਇਹੋ ਜਿਹੇ ਕਾਲੇ ਧਨ ਨਾਲ ਮੈਂ ਕਦੇ ਕਿਸੇ ਦਾ ਘਰ ਪੂਰਾ ਹੁੰਦਾ ਵੇਖਿਆ ਨਹੀਂ। ਮੇਰੇ ਡੈਡੀ ਨੇ ਅੱਜ ਤੱਕ ਮੈਨੂੰ ਕਦੇ ਵੀ ਨਹੀਂ ਬੁਲਾਇਆ। ਬੇਸ਼ੱਕ ਉਹਨੇ ਮੈਨੂੰ ਆਪਣੇ ਘਰ ਵਿੱਚ ਰੱਖਿਆ ਹੋਇਆ ਆ, ਮੈਂ ਧੱਕੇ ਨਾਲ ਉਸ ਘਰ ਵਿੱਚ ਰਹਿ ਰਹੀ ਹਾਂ ਕਿਉਂਕਿ ਮੰਮੀ ਨੇ ਕਿਹਾ ਸੀ ਕਿ ਕੁੜੀ ਕਿੱਥੇ ਜਾਊਗੀ। ਬੇਸ਼ੱਕ ਮੈਂ ਉਸ ਘਰ ਵਿੱਚ ਰਹਿ ਰਹੀ ਹਾਂ, ਬੇਸ਼ੱਕ ਮੈਂ ਉਸ ਅੰਕਲ ਦਾ ਖਹਿੜਾ ਵੀ ਛੱਡ ਦਿੱਤਾ ਆ ਤੇ ਮੇਰੇ ਕੋਲ ਬੜਾ ਸੋਨਾ ਆ, ਪਰ ਮੇਰੇ ਡੈਡੀ ਨੂੰ ਮੈਂ ਹਮੇਸ਼ਾ ਲਈ ਗਵਾ ਬੈਠੀ। ਮੈਂ ਉਸ ਘਰ ਵਿੱਚ ਰਹਿ ਰਹੀ ਹਾਂ ਪਰ ਉਹਦੇ ਲਈ ਬੜੀ ਬੇਗਾਨੀ ਜਿਹੀ ਬਣ ਕੇ ਰਹਿ ਰਹੀ। ਮੈਨੂੰ ਇਸ ਗੱਲ ਦਾ ਬੜਾ ਪਛਤਾਵਾ ਹੋ ਰਿਹਾ।
ਕਿ ਜ਼ਿੰਦਗੀ ਵਿੱਚ ਸਭ ਕੁਝ ਪੈਸਾ ਹੀ ਨਹੀਂ ਹੁੰਦਾ। ਮੈਂ ਇੱਕ ਪੈਸੇ ਪਿੱਛੇ ਭੱਜਣ ਲੱਗ ਪਈ ਤੇ ਮੈਂ ਕੋਈ ਰਿਸ਼ਤਾ ਨਾਤਾ ਵੀ ਨਹੀਂ ਦੇਖਿਆ ਤੇ ਆਪਣੀ ਇੱਜ਼ਤ ਵੀ ਨਹੀਂ ਵੇਖੀ, ਪਰ ਮੈਂ ਆਪਣੀ ਜ਼ਿੰਦਗੀ ਦਾ ਸਭ ਤੋਂ ਅਨਮੋਲ ਰਿਸ਼ਤਾ, ਜੋ ਕਿ ਮੇਰਾ ਡੈਡੀ ਸੀ, ਉਹਨੂੰ ਗਵਾ ਬੈਠੀ ਤੇ ਉਹ ਸ਼ਾਇਦ ਕਦੇ ਵੀ ਜ਼ਿੰਦਗੀ 'ਚ ਨਾ ਪੂਰਾ ਹੋਣ ਵਾਲਾ ਘਾਟਾ ਸੀ। ਬੇਸ਼ੱਕ ਹੁਣ ਮੈਂ ਲੱਖ ਸੋਨੇ ਦੀ ਬਣ ਜਾਵਾਂ, ਪਰ ਮੇਰੇ ਡੈਡੀ ਨੇ ਕਦੇ ਮੇਰੇ 'ਤੇ ਯਕੀਨ ਨਹੀਂ ਕਰਨਾ। ਬੇਸ਼ੱਕ ਮਾਂ ਮੇਰੇ ਨਾਲ ਗੱਲਬਾਤ ਕਰਦੀ ਆ, ਮੇਰੇ ਨਾਲ ਬੋਲਦੀ ਆ, ਪਰ ਉਹ ਗੱਲ ਨਹੀਂ ਆ, ਕਿਉਂਕਿ ਮੈਂ ਉਹਨਾਂ ਦੀਆਂ ਨਜ਼ਰਾਂ 'ਚ ਬਿਲਕੁਲ ਗਿਰ ਗਈ ਆ। ਮੈਂ ਹਰ ਰਾਤ ਰੋਂਦੀ ਰਹਿੰਦੀ ਆ, ਕਿਉਂਕਿ ਮੈਂ ਆਪਣੇ ਪਿਓ ਨੂੰ ਬੁਲਾਉਣ ਲਈ ਵੀ ਤਰਸ ਰਹੀ ਆ। ਮੇਰੇ ਪਿਓ ਦਾ ਪਿਆਰ ਤਾਂ ਮੈਨੂੰ ਸਾਰੀ ਉਮਰ ਨਹੀਂ ਮਿਲਣਾ। ਮੈਂ ਉਹਨੂੰ ਕਈ ਵਾਰ ਬੁਲਾਉਣ ਦੀ ਕੋਸ਼ਿਸ਼ ਕੀਤੀ, ਪਰ ਕਦੇ ਵੀ ਉਹਨੇ ਮੇਰੇ ਵੱਲ ਨਹੀਂ ਵੇਖਿਆ। ਉਹਨੇ ਮੇਰੀ ਮਾਂ ਨੂੰ ਕਹਿ ਦਿੱਤਾ ਸੀ ਕਿ ਇਹਨੂੰ ਕਹਿ ਦੇ ਮੈਨੂੰ ਕਦੇ ਵੀ ਬੁਲਾਉਣ ਦੀ ਕੋਸ਼ਿਸ਼ ਨਾ ਕਰੇ, ਜੋ ਰਿਸ਼ਤਾ ਇਹ ਖੋ ਚੁੱਕੀ ਆ ਉਹ ਖੋ ਚੁੱਕੀ ਆ, ਹੁਣ ਮੁੜ ਕੇ ਕਦੇ ਵੀ ਵਾਪਸ ਨਹੀਂ ਆਉਣਾ। ਬਸ ਮੇਰੀ ਜ਼ਿੰਦਗੀ ਵਿੱਚ ਮੇਰੇ ਪੱਲੇ ਪਛਤਾਵਾ ਰਹਿ ਗਿਆ ਆ। ਬੇਸ਼ੱਕ ਇਸ ਬਾਰੇ ਮੈਂ ਆਪ ਕਦੇ ਨਹੀਂ ਸੋਚਿਆ ਸੀ ਕਿ ਮੈਂ ਇਹ ਸਭ ਕਰਾਂ। ਬੇਸ਼ੱਕ ਉਹ ਅੰਕਲ ਨੇ ਧੱਕੇ ਨਾਲ ਇੱਦਾਂ ਕੀਤਾ, ਪਰ ਅੰਕਲ ਦੀ ਇਹ ਕਰਤੂਤ ਬਾਰੇ ਮੈਂ ਆਪਣੇ ਘਰ ਵੀ ਦੱਸ ਸਕਦੀ ਸੀ, ਉਸ ਅੰਕਲ ਦੇ ਕੀਤੇ ਧੱਕੇ ਬਾਰੇ ਮੈਂ ਘਰ ਵੀ ਦੱਸ ਸਕਦੀ ਸੀ, ਪਰ ਮੈਂ ਪੈਸੇ ਦੇ ਲਾਲਚ ਵਿੱਚ ਪੈ ਗਈ, ਜਿਸ ਕਰਕੇ ਮੇਰੇ ਪੱਲੇ ਪਛਤਾਵਾ ਰਹਿ ਗਿਆ। ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।